ਕਿਸੇ ਸਮੇਂ ਆਰਥਿਕ ਪੱਖੋਂ ਕਮਜ਼ੋਰ ਪੰਜਾਬ ਸੀ, ਅਸੀਂ ਹੁਣ ਉਸ ਨੂੰ ਆਰਥਿਕ ਪੱਖੋਂ ਮਜ਼ਬੂਤ ਪੰਜਾਬ ਜਿਹੜਾ ਉਹ ਬਣਾ ਰਹੇ ਹਾਂਗੇ। ਇਹਦੇ ਨਾਲ ਦੀ ਨਾਲ ਜਿਹੜਾ ਸਾਡਾ ਇਫੈਕਟਿਵ ਰੈਵਨਿਊ ਡੈਫੀਸਿਟ ਅਤੇ ਫਿਸਕਲ ਡੈਫੀਸਿਟ ਉਹ ਕ੍ਰਮਵਾਰ ਦੋ ਪੁਆਇੰਟ ਪੰਜ ਇੱਕ ਅਤੇ ਤਿੰਨ ਪੁਆਇੰਟ ਅੱਠ ਚਾਰ ਜਿਹੜਾ ਉਹ ਹੋਣ ਦੀ ਸਾਨੂੰ ਉਮੀਦ ਆ। ਸੋ ਇੱਥੋਂ ਸਿੱਧ ਹੁੰਦਾ ਕਿ ਅਸੀਂ ਫਿਸਕਲ ਕੰਸੋਲੀਡੇਸ਼ਨ ਵੱਲ ਲਗਾਤਾਰ ਅੱਗੇ ਵਧ ਰਹੇ ਹਾਂ ਕਿ ਅਸੀਂ ਪੰਜਾਬ ਦੀ ਇਕਨੋਮੀ ਨੂੰ ਹੋਰ ਅੱਛਾ ਕਰ ਰਹੇ ਹਾਂ। ਯੁੱਧ ਨਸ਼ਿਆਂ ਦੇ ਵਿਰੁੱਧ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਵੱਡੀ ਮੁਹਿੰਮ ਜਿਹੜੀ ਆ ਪੰਜਾਬ ਸ਼ੁਰੂ ਹੋਈ ਆ, ਜਿਹਦੇ ਅੰਦਰ ਅਸੀਂ ਵੱਖ-ਵੱਖ ਉਹ ਬੰਦ ਕੀਤੇ ਨੇਗੇ ਔਰ ਪੰਜ ਹਜ਼ਾਰ ਅਸੀਂ ਨੌਜਵਾਨਾਂ ਨੂੰ, ਪੰਜਾਬ ਦੇ ਉਦਮੀ ਨੌਜਵਾਨਾਂ ਨੂੰ ਪੰਜਾਬ ਹੋਮਗਾਰਡ 'ਚ ਭਰਤੀ ਕਰਾਂਗੇ, ਜਿਹੜੇ ਕਿ ਸੈਕੰਡ ਲਾਈਨ ਆਫ ਡਿਫੈਂਸ ਬਣਨਗੇ ਬੀਐਸਐਫ ਤੋਂ ਬਾਅਦ, ਤਾਂ ਕਿ ਸਾਡਾ ਉੱਥੇ ਜਿਹੜਾ ਡਰੋਨ ਦੇ ਰਾਹੀਂ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਜਿਹੜਾ ਨਸ਼ਾ ਗਾ ਉਹ ਜਿਹੜਾ ਸਰਹੱਦ ਤੋਂ ਪਾਰ ਆਉਂਦਾ ਗਾ, ਉਹਨੂੰ ਰੋਕਣ ਦੇ ਅੰਦਰ ਅਸੀਂ ਪੰਜਾਬ ਜਿਹੜੀ ਆਪਣੀ ਭੂਮਿਕਾ ਨਿਭਾ ਸਕੇ। ਕਿਉਂਕਿ ਵੈਸੇ ਤਾਂ ਇਹ ਡਿਊਟੀ ਜਿਹੜੀ ਆ ਗਵਰਨਮੈਂਟ ਆਫ ਇੰਡੀਆ ਦੇ ਸੈਂਟਰ ਦੀ ਆ ਸਰਹੱਦ ਦੇ ਉੱਤੇ ਕੰਮ ਕਰਨ ਦੀ, ਕਿਉਂਕਿ ਪੰਜਾਹ ਕਿਲੋਮੀਟਰ ਦਾ ਏਰੀਆ ਜਿਹੜਾ ਉਹ ਬੀਐਸਐਫ ਦੇ ਹਿੱਸੇ ਆਉਂਦਾ ਗਾ, ਪਰ ਲੇਕਿਨ ਕਿਤੇ ਨਾ ਕਿਤੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਜਿਹੜਾ ਇਸ ਦੇ ਹਿੱਸਾ ਪਾਵੇ ਔਰ ਇਹ ਜਿਹੜੀ ਸਮੱਸਿਆ ਇਹਨੂੰ ਅਸੀਂ ਜੜ੍ਹ ਤੋਂ ਖਤਮ ਕਰੀਏ। ਔਰ ਇਹਦੇ ਲਈ ਅਸੀਂ ਐਂਟੀ ਡਰੋਨ ਸਿਸਟਮ ਜਿਹੜਾ ਐਂਟੀ ਡਰੋਨ ਸਿਸਟਮ ਉਹ ਵੀ ਵਿਕਸਿਤ ਕਰ ਰਹੇ ਹਾਂ। ਉਹਦੇ ਅਸੀਂ ਮੋਡਿਊਲ ਦੇ ਅਸੀਂ ਜਿਹੜੇ ਨੇ ਟ੍ਰਾਇਲ ਵੀ ਲਏ ਨੇਗੇ।
ਤਾਂ ਵਿੱਤ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਸੀ ਕਿ ਕਿਹੜੇ ਖੇਤਰ ਦੇ ਵਿੱਚ ਕਿੰਨੀ ਤਜਵੀਜ਼ ਜਿਹੜੀ ਹੈ ਸਰਕਾਰ ਦੇ ਵੱਲੋਂ ਰੱਖੀ ਗਈ ਹੈ, ਪਰ ਅਜਿਹੇ ਦੇ ਵਿੱਚ ਕਈ ਖੇਤਰ ਨੇ ਜਿਨ੍ਹਾਂ ਦੇ ਵੱਲ ਫੋਕਸ ਘੱਟ ਨਜ਼ਰ ਆ ਰਿਹਾ ਹੈ। ਖਬਰਾਂ ਦਾ ਸਿਲਸਿਲਾ ਜਾਰੀ ਹੈ, ਪਰ ਤੇ ਵੇਲਾ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ।
ਵੀ ਵਾਹੀਕਲ ਖਰੀਦਣ ਦੇ ਲਈ ਔਰ ਤਰਵੰਜਾ ਕਰੋੜ ਰੁਪਏ ਜਿਹੜਾ ਨਵਾਂ ਉਹਨਾਂ ਦਾ ਹੈੱਡਕੁਆਟਰ ਬਣਾਉਣ ਲਈ ਉਹਦੀ ਵੀ ਤਜਵੀਜ਼ ਜਿਹੜੀ ਆ ਇਸ ਬਜਟ ਦੇ ਵਿੱਚ ਕੀਤੀ ਆ। ਸੋ ਇਸ ਤੋਂ ਬਿਨਾਂ ਚਾਹੇ ਉਹ ਖੇਡਾਂ ਦੀ ਗੱਲ ਕਰੀਏ, ਖੇਡਾਂ ਦਾ ਜਿਹੜਾ ਬਜਟ ਆ ਉਹ ਪਹਿਲੀ ਵਾਰ ਹੋਇਆ ਕਿ ਪੰਜਾਬ ਦਾ
ਖੇਡਾਂ ਦਾ ਬਜਟ ਜਿਹੜਾ ਉਹਦੇ ਅੰਦਰ ਬਹੁਤ ਵੱਡਾ ਵਾਧਾ ਹੋਇਆ, ਲਗਭਗ ਨੌ ਸੌ ਉਣਾਸੀ ਕਰੋੜ ਰੁਪਏ, ਨੌ ਸੌ ਉਣਾਸੀ ਕਰੋੜ ਦਾ ਬੰਦ ਜਿਹੜਾ ਉਹ ਸਪੋਰਟਸ ਦੇ ਅੰਦਰ ਖੇਤਰ ਦੇ ਅੰਦਰ ਕੀਤਾ ਗਿਆ ਕਿ ਨੌ ਸੌ ਉਣਾਸੀ ਕਰੋੜ ਰੁਪਏ ਜਿਹੜੇ ਨੇ ਉਹ ਸਾਡੀਆਂ ਨਰਸਰੀਆਂ ਤੇ ਖਰਚੇ ਕਰਨਗੇ, ਖੇਡ ਮੈਦਾਨਾਂ ਤੇ ਖਰਚੇ ਜਾਣਗੇ, ਤਾਂ ਕਿ ਸਾਡੇ ਨੌਜਵਾਨ ਨੂੰ, ਯੂਥ ਨੂੰ ਜਿਹੜਾ ਜਿਹੜਾ
ਉਹ ਨਸ਼ਿਆਂ ਤੋਂ ਜਾਣ ਤੋਂ ਰੋਕਿਆ ਜਾਊਗਾ ਕਿ ਉਹ ਨਸ਼ਿਆਂ ਵੱਲ ਨਾ ਜਾਣ। ਔਰ ਜਦੋਂ ਨਸ਼ਿਆਂ ਦਾ ਖਾਤਮਾ ਹੋਊਗਾ, ਸਾਡੀ ਪੂਰਨ ਜਿਹੜੀ ਸਾਨੂੰ ਉਮੀਦ ਆ ਕਿ ਸਾਰੇ ਉਹ ਬੱਚੇ ਜਿਹੜੇ ਨੇਗੇ ਉਹ ਗਰਾਊਂਡਾਂ 'ਚ ਆਉਣਗੇ, ਖੇਡ ਮੈਦਾਨਾਂ 'ਚ ਆਉਣਗੇ ਔਰ ਪੰਜਾਬ ਦਾ ਨਾਮ ਵੀ ਉੱਚਾ ਕਰਨਗੇ। ਕਿਉਂਕਿ ਕਿਸੇ ਸਮੇਂ ਜਦੋਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਸੀ, ਜੇ ਉਹਨਾਂ ਦਸ ਸਾਲ ਦਾ ਲੇਖਾ ਜੋਖਾ ਕਰ ਲਈਏ, ਵੀਹ ਸੌ ਬਾਰਾਂ ਤੋਂ ਵੀਹ ਤੱਕ, ਬਾਈ ਤੱਕ, ਉਹਨਾਂ ਦੁਆਰਾ ਰੱਖੇ ਬਜਟ ਤੋਂ ਜਿਹੜਾ ਇਸ ਸਾਲ ਦਾ ਰੱਖਿਆ ਬਜਟ ਆ, ਉਹ ਕਿਤੇ ਚੌਖਾ ਉਹਦੇ 'ਚ ਜਿਹੜਾ ਵਾਧਾ ਗਾ। ਇਸ ਤੋਂ ਬਿਨਾਂ ਜਿਹੜੇ ਮਹੱਲਾ ਕਲੀਨਿਕ ਦੀ ਗੱਲ ਕਿ ਪੰਜਾਬ ਦੇ ਅੰਦਰ ਮਹੱਲਾ ਕਲੀਨਿਕ, ਉਹਦੇ ਅੰਦਰ ਅੱਠ ਸੌ ਇਕਿਆਸੀ ਮਹੱਲਾ ਕਲੀਨਿਕ ਅਸੀਂ ਆਲਰੇਡੀ ਸਟੈਬਲਿਸ਼ ਕਰ ਚੁੱਕੇ ਹਾਂ।
ਤਾਂ ਅਜਿਹੇ ਦੇ ਵਿੱਚ
ਸਭ ਤੋਂ ਵੱਡੀ ਗੱਲ, ਮੈਨੂੰ ਬੜੇ ਮਾਣ ਤੇ ਖੁਸ਼ੀ ਨਾਲ ਮੈਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਜਰੀਏ ਸਾਂਝੀ ਕਰ ਰਿਹਾ ਕਿ ਜਿਹੜੇ ਪੰਤਾਲੀ ਲੱਖ ਲੋਕ ਸਰਕਾਰੀ ਸਿਹਤ ਬੀਮਾ ਯੋਜਨਾ ਚ ਆਉਂਦੇ ਸੀ, ਪੰਤਾਲੀ ਲੱਖ ਲੋਕ ਜਿਹੜੇ ਨੇ ਉਹ ਸਿਹਤ ਬੀਮਾ ਯੋਜਨਾ ਚ ਆਉਂਦੇ ਸੀ, ਜਿਨ੍ਹਾਂ ਤੋਂ ਸੋਲਾਂ ਲੱਖ ਪਰਿਵਾਰ ਜਿਹੜੇ ਸੀਗੇ ਉਹ ਕੇਂਦਰ ਦੀ ਆਯੁਸ਼ਮਾਨ ਯੋਜਨਾ ਤਹਿਤ ਆਉਂਦੇ ਸੀ ਔਰ ਬਾਕੀ ਉਨੱਤੀ ਲੱਖ ਪਰਿਵਾਰ ਜਿਹੜੇ ਨੇਗੇ ਉਹ ਪੰਜਾਬ ਸਰਕਾਰ ਦੇ ਸ੍ਰੀ ਮੁੱਖ ਮੰਤਰੀ ਸਰਬੱਤ ਸਿਹਤ ਜਿਵੇਂ ਬੀਮਾ ਯੋਜਨਾ ਚ ਆਉਂਦੇ ਸੀ, ਮੁੱਖ ਮੰਤਰੀ ਸਰਬੱਤ ਸਿਹਤ ਬੀਮਾ ਯੋਜਨਾ ਚ ਆਉਂਦੇ ਸੀਗੇ। ਸੋ ਹੁਣ ਜਿਹੜੀ ਆ ਉਹਦੇ ਵਿੱਚ ਅਸੀਂ ਨੇ ਸਾਰੇ ਪੰਜਾਬ ਦੇ ਪੈਂਹਠ ਲੱਖ ਪਰਿਵਾਰਾਂ ਨੂੰ, ਪੈਂਹਠ ਲੱਖ ਪਰਿਵਾਰਾਂ ਨੂੰ ਜਿਹੜਾ ਫੈਮਿਲੀਜ਼ ਨੂੰ ਕਵਰ ਕਰਨ ਦਾ ਅਸੀਂ ਪ੍ਰੋਗਰਾਮ ਲਿਖਿਆ ਕਿ ਸਾਰੀਆਂ ਪੈਂਹਠ ਲੱਖ ਫੈਮਿਲੀ ਜਿਹੜੀਆਂ ਨੇਗੀਆਂ ਉਹ ਇਹ ਜਿਹੜਾ ਸਾਡੀ ਯੋਜਨਾ ਕੀ ਬੀਮਾ ਯੋਜਨਾ 'ਚ ਕਵਰ ਹੋਣਗੀਆਂ। ਔਰ ਇਹਦੇ ਅੰਦਰ ਇਲਾਜ ਕਰਾਉਣ ਦੀ ਅੱਗੇ ਸੀਮਾ ਸੀ ਕਿ ਪੰਜ ਲੱਖ ਰੁਪਏ ਤੱਕ ਦਾ ਇਲਾਜ ਹੁੰਦਾ ਗਾ, ਤਾਂ ਹੁਣ ਅਸੀਂ ਉਹ ਸੀਮਾ ਜਿਹੜੀ ਵਧਾ ਕੇ ਆ ਉਹ ਵੀ ਦਸ ਲੱਖ ਰੁਪਏ ਤੱਕ ਕੀਤੀ ਹੈ। ਕੋਈ ਵੀ ਵਿਅਕਤੀ ਆਪਣਾ ਇਲਾਜ ਜਿਹੜਾ ਉਹ ਇਸ ਸਰਬੱਤ ਬੀਮਾ ਯੋਜਨਾ, ਮੁੱਖ ਮੰਤਰੀ ਬੀਮਾ ਯੋਜਨਾ 'ਚ ਦਸ ਲੱਖ ਰੁਪਏ ਤੱਕ ਦਾ ਇਲਾਜ ਕਰਵਾ ਸਕਦਾ ਗਾ। ਇਹ ਵੱਡਾ ਮੈਂ
ਸਾਰੇ ਤਾਂ ਸਾਰੇ ਸੁਣੀ ਚੁੱਕੇ ਆ, ਮੇਰੇ ਤੁਸੀਂ ਸਵਾਲ ਲੈ ਲਓ ਤਾਂ ਜ਼ਿਆਦਾ।
ਕੈਸ਼ ਕੈਸ਼ਲੈਸ ਹਾਂਜੀ
We have, you have to take the question because we have already listened all in budget speech. Kindly go.
ਹਾਂਜੀ
ਨਹੀਂ, ਇਹ ਤਾਂ ਅਸੀਂ ਸੁਣ ਲਿਆ ਤੁਹਾਡਾ ਨਾ ਅੰਦਰ, ਮਤਲਬ ਹੁਣ ਸਾਡੇ ਸਵਾਲ ਲੈ ਲਓ ਨਾ।
ਸਵਾਲ ਵੀ ਲੈ ਲੈਣੇ ਆ। ਇੱਕ ਮਿੰਟ, ਮੈਨੂੰ ਆਪਣੀ ਗੱਲ ਜਿਹੜੀ ਆ ਉਹ ਪੂਰੀ ਕਰ ਲੈਣ ਦਿਓ, ਮੈਨੂੰ ਆਪਣੀ ਗੱਲ ਕੰਪਲੀਟ ਕਰ ਲੈਣ ਦਿਓ। ਸੋ ਮੇਰਾ ਕਹਿਣ ਦਾ ਭਾਵ ਆ, ਲਗਾਤਾਰ ਸਰਕਾਰ ਜਿਹੜੀ ਆ ਉਹ ਪਿਛਲੇ ਤਿੰਨ ਸਾਲਾਂ ਦੇ ਬਜਟ ਪੇਸ਼ ਕਰਕੇ ਜਿਹੜਾ ਚੌਥਾ ਬਜਟ ਪੇਸ਼ ਹੋਇਆ, ਇਹਦੇ ਅੰਦਰ ਕਿਸ ਤਰ੍ਹਾਂ ਜਿਹੜੀ ਆ ਉਹ ਬਜਟ ਅਸੀਂ ਪੇਸ਼ ਕੀਤਾ ਉਹ ਤੁਹਾਡੇ ਸਾਹਮਣੇ ਆ। ਜੇ ਮੈਂ ਗੱਲ ਕਰਾਂ aam aadmi party ਦੀ ਤਿੰਨ ਸਾਲ ਦੀ ਸਰਕਾਰ ਤੇ ਕਾਂਗਰਸ, ਅਕਾਲੀ ਦਲ, ਬੀਜੇਪੀ ਦੇ ਪੰਜ ਪੰਜ ਸਾਲ, ਬਾਰਾਂ ਤੋਂ ਸਤਾਰਾਂ ਦੀ ਗੱਲ ਕਰੀਏ, ਬਾਰਾਂ ਤੋਂ ਸਤਾਰਾਂ ਦੇ ਅੰਦਰ ਕਿਉਂਕਿ ਜੀਐਸ ਜੀਐਸਟੀ ਲਾਗੂ ਨਹੀਂ ਸੀਗਾ, ਤਾਂ ਉਹਨਾਂ ਦੇ ਸਮੇਂ ਸਿਰਫ ਔਰ ਸਿਰਫ ਜਿਹੜਾ ਉਸ ਸਮੇਂ ਟੈਕਸ ਇਕੱਠੇ ਹੋਏ, ਜੇ ਵੈਟ ਦੀ ਗੱਲ, ਸਟੈਂਪ ਦੀ ਗੱਲ ਕਰੀਏ ਤਾਂ ਬਾਰਾਂ ਹਜ਼ਾਰ ਇਕੱਠੇ ਹੋਏ, ਜਿਹੜੇ ਵੈਟ ਦੀ ਗੱਲ ਕਰੀਏ ਛਿਹੱਤਰ ਹਜ਼ਾਰ ਹੋਏ। ਸੋ ਟੋਟਲ ਜਿਹੜਾ ਕੈਪੈਕਸ ਦੇ ਅੰਦਰ, ਕੈਪੀਟਲ ਦੇ ਅੰਦਰ ਚੌਦਾਂ ਹਜ਼ਾਰ ਰੁਪਏ ਖਰਚ ਹੋਇਆ। ਸੋ ਕਾਂਗਰਸ ਦੇ ਪੰਜ ਸਾਲਾਂ ਦੇ ਦੌਰਾਨ ਉੱਨੀ ਹਜ਼ਾਰ ਖਰਚ ਹੋਇਆ। ਕੈਪੈਕਸ ਦੀ ਗੱਲ ਕਰਦਾ ਮੈਂ, ਕੈਪੀਟਲ ਦੀ ਗੱਲ ਕਰਦਾ। ਮੈਂ ਤੁਹਾਨੂੰ ਈਅਰ ਵਾਈਜ਼ ਵੀ ਦੱਸ ਸਕਦਾਗਾ, ਜੇ ਪਹਿਲੇ ਬਾਰਾਂ ਤੋਂ ਲੈਣਾਗਾ ਤਾਂ ਬਾਰਾਂ ਤੋਂ ਦੱਸ ਦੇਣਾ ਤੁਹਾਨੂੰ। ਬਾਰਾਂ ਤੋਂ ਲੈ ਕੇ ਸਤਾਰਾਂ ਤੱਕ, ਬਾਰਾਂ ਤੋਂ ਤੇਰਾਂ ਉੱਨੀ ਸੌ ਸੋਲਾਂ ਰੁਪਏ, ਉੱਨੀ ਸੌ ਸੋਲਾਂ ਕਰੋੜ ਰੁਪਏ ਖਰਚ ਹੋਏ ਔਰ ਤੇਰਾਂ ਚੌਦਾਂ ਚ ਬਾਈ ਸੌ ਕਰੋੜ ਰੁਪਏ ਖਰਚ ਹੋਏ, ਚੌਦਾਂ ਪੰਦਰਾਂ ਚ ਇਕੱਤੀ ਸੌ ਖਰਚ ਹੋਏ, ਪੰਦਰਾਂ ਸੋਲਾਂ ਚ ਤਿੰਨ ਹਜ਼ਾਰ ਖਰਚ ਹੋਏ ਔਰ ਸੋਲਾਂ ਸਤਾਰਾਂ, ਕਿਉਂਕਿ ਇਲੈਕਸ਼ਨ ਦਾ ਵਰ੍ਹਾ ਸੀਗਾ, ਉਦੋਂ ਤਰਤਾਲੀ ਸੌ ਛਿਆਲੀ ਕਰੋੜ ਰੁਪਏ ਖਰਚ ਹੋਏ। ਇਹ ਕੈਪੀਟਲ ਦੇ ਪੈਸੇ ਜਿਹੜੇ ਨੇ, ਕੈਪੀਟਲ ਐਸੈਟ ਦੇ ਕ੍ਰੀਏਟ ਕਰਨ ਦੇ ਲਈ ਬੀਜੇਪੀ ਬੀਜੇਪੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਖਰਚ ਹੋਏ। ਔਰ ਉਸ ਤੋਂ ਬਾਅਦ ਆਉਂਦੇ ਹਾਂ ਕਾਂਗਰਸ ਪਾਰਟੀ ਦੇ ਸਮੇਂ 'ਚ। ਇਹਦੇ ਅੰਦਰ ਸਤਾਰਾਂ ਅਠਾਰਾਂ 'ਚ ਕੈਪਟਨ ਸਾਹਿਬ ਸਤਾਰਾਂ ਅਠਾਰਾਂ 'ਚ ਮੁੱਖ ਮੰਤਰੀ ਨੇ ਦੋ ਹਜ਼ਾਰ ਤਿੰਨ ਸੌ ਬਵੰਜਾ ਕਰੋੜ ਰੁਪਏ, ਅਠਾਰਾਂ ਉੱਨੀ 'ਚ ਚੌਵੀ ਸੌ ਬਾਰਾਂ ਰੁਪਏ, ਉੱਨੀ ਵੀਹ 'ਚ ਬਾਈ ਸੌ, ਵੀਹ ਇੱਕੀ 'ਚ ਵੀਹ ਇੱਕੀ 'ਚ ਚਾਰ ਹਜ਼ਾਰ ਤਿੰਨ ਸੌ ਬਿਆਸੀ ਕਰੋੜ ਰੁਪਏ ਔਰ ਇੱਕੀ ਬਾਈ 'ਚ, ਕਿਉਂਕਿ ਇਲੈਕਸ਼ਨ ਦਾ ਸਾਲ ਸੀ, ਅੱਠ ਹਜ਼ਾਰ ਦਸ। ਮੈਂ ਤਾਂ ਕੰਪੇਅਰ ਕਰ ਰਿਹਾ ਕਿ ਜਦੋਂ ਇਲੈਕਸ਼ਨ ਦਾ ਸਾਲ ਆਉਂਦਾ ਸੀਗਾ, ਉਦੋਂ ਜ਼ਰੂਰ ਉਹ ਕੋਸ਼ਿਸ਼ ਕਰਦੇ ਸੀਗੇ ਕਿ ਭਾਈ ਪੈਸੇ ਵੱਧ ਖਰਚ ਕਰਦੇ ਤਾਂ ਕਿ ਇਲੈਕਸ਼ਨ ਜਿੱਤਣੀ ਹੈ। ਪਰ ਲੇਕਿਨ aam aadmi party ਦੀ ਸਰਕਾਰ ਵੀਹ ਸੌ ਬਾਈ 'ਚ ਬਣਦੀ ਆ। aam aadmi party ਦੀ ਸਰਕਾਰ ਨੇ ਵੀਹ ਸੌ ਬਾਈ 'ਚ ਪਹਿਲੇ ਸਾਲ ਹੀ ਛੇ ਹਜ਼ਾਰ ਛੇ ਸੌ ਸਤਾਹਠ ਕਰੋੜ ਰੁਪਏ, ਪਹਿਲੇ ਸਾਲ ਹੀ ਛੇ ਹਜ਼ਾਰ ਛੇ ਸੌ ਸਤਾਹਠ ਕਰੋੜ ਰੁਪਏ, ਦੂਜੇ ਸਾਲ ਚਾਰ ਹਜ਼ਾਰ ਸੱਤ ਸੌ ਤਰਤਾਲੀ ਕਰੋੜ ਰੁਪਏ, ਤੀਜੇ ਸਾਲ ਚੁਰਾਸੀ ਸੌ ਕਰੋੜ ਰੁਪਏ, ਤੀਜੇ ਸਾਲ ਚੁਰਾਸੀ ਸੌ ਕਰੋੜ ਰੁਪਏ। ਤਾਂ ਹੁਣ ਤੱਕ ਲਗਭਗ ਉੱਨੀ ਹਜ਼ਾਰ ਅੱਠ ਸੌ ਦਸ ਕਰੋੜ ਰੁਪਏ ਅਸੀਂ ਖਰਚ ਕਰ ਚੁੱਕੇ ਹਾਂ, ਜਦ ਕਿ ਇਸ ਸਾਲ ਜਿਹੜਾ ਹੈਗਾ ਸਾਡਾ ਟੀਚਾ ਉਹ ਲਗਭਗ ਗਿਆਰਾਂ ਹਜ਼ਾਰ ਕਰੋੜ ਖਰਚ ਕਰਨ ਦਾ ਹੈਗਾ। ਸੋ ਇਹਨਾਂ ਦੇ ਜੇ ਦੇਖਿਆ ਜਾਵੇ, ਇਹਨਾਂ ਦੇ ਤਿੰਨ ਤਿੰਨ ਸਾਲ ਔਰ ਸਾਡੇ ਜਿਹੜੇ ਨੇਗੇ, ਇਹਨਾਂ ਦੇ ਪੰਜ ਪੰਜ ਸਾਲ, ਸਾਡੇ ਤਿੰਨ ਤਿੰਨ ਸਾਲ ਜਿਹੜੇ ਨੇਗੇ, ਉਹ ਹਰੇਕ ਕੰਮ ਦੇ ਉੱਤੇ ਇਹਨਾਂ ਦੇ ਭਾਰੂ ਪੈ ਰਹੇ ਨੇਗੇ। ਇਸ ਤੋਂ ਬਿਨਾਂ ਜੇ ਅਸੀਂ ਗੱਲ ਕਰੀਏ ਕਿ ਅਸੀਂ ਕਿੰਨੇ ਪੈਸੇ ਜਿਹੜੇ ਨੇਗੇ ਉਹ ਰੈਵਨਿਊ ਚ ਵਧਾਏ ਨੇ, ਰੈਵਨਿਊ ਦੇ ਅੰਦਰ ਵੀ ਅਸੀਂ ਲਗਭਗ ਹਰੇਕ ਖੇਤਰ ਦੇ ਅੰਦਰ ਸਾਢੇ ਤਿੰਨ ਸਾਲ ਜਿਹੜੇ ਨੇਗੇ ਉਹ ਅਕਾਲੀ ਦਲ ਬੀਜੇਪੀ ਨਾਲੋਂ ਔਰ ਕਾਂਗਰਸ ਪਾਰਟੀ ਨਾਲੋਂ ਵੱਧ ਰਹੇ ਨੇਗੇ। ਤਿੰਨ ਤਿੰਨ ਸਾਲਾਂ ਦੇ ਅੰਦਰ ਸਾਡਾ ਅੰਕੜਾ ਜਿਹੜਾ ਉਹਨਾਂ ਨਾਲੋਂ ਕਿਤੇ ਜ਼ਿਆਦਾ ਰਿਹਾ ਹੈਗਾ। ਸੋ ਮੇਰਾ ਕਹਿਣ ਦਾ ਭਾਵ ਆ, ਅਸੀਂ ਕਮਾਈ ਦੇ ਖੇਤਰ ਦੇ ਅੰਦਰ ਵੀ, ਅਸੀਂ ਕਮਾਈ ਕਰਨ ਦੇ ਅੰਦਰ ਵੀ ਔਰ ਖਰਚ ਕਰਨ ਦੇ ਅੰਦਰ ਵੀ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਦੀ ਸਰਕਾਰ ਤੋਂ ਔਰ ਕਾਂਗਰਸ ਪਾਰਟੀ ਤੋਂ ਜਿਹੜਾ ਲਗਾਤਾਰ ਸਾਡਾ ਅੰਕੜਾ ਜਿਹੜਾ ਉਹ ਕਿਤੇ ਵੱਧ ਰਿਹਾ ਹੈਗਾ। ਤਿੰਨ ਸਾਲਾਂ 'ਚ ਅਸੀਂ ਉਹਨਾਂ ਵੱਧ ਪੈਸੇ ਖਰਚ ਕੀਤੇ ਨੇਗੇ, ਕਿਉਂਕਿ ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰਨ ਦੇ ਅੰਦਰ ਕੋਈ ਵੀ ਕਸਰ ਬਾਕੀ ਨਹੀਂ ਛੱਡੀ। ਨਾ ਅਕਾਲੀ ਦਲ ਬੀਜੇਪੀ ਦੇ ਸਮੇਂ ਕੋਈ ਭਰਤੀ ਹੁੰਦੀ ਸੀ, ਨਾ ਕਾਂਗਰਸ ਪਾਰਟੀ ਦੇ ਸਮੇਂ ਕੋਈ ਭਰਤੀ ਹੋਈ, ਬਲਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੇ ਸਮੇਂ, aam aadmi party ਦੀ ਸਰਕਾਰ ਦੇ ਸਮੇਂ ਅਸੀਂ ਪੰਜਾਹ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਨੇਗੀਆਂ ਔਰ ਤਿੰਨ ਸੌ ਯੂਨਿਟ ਤਿੰਨ ਸੌ ਯੂਨਿਟ ਜਿਹੜੇ ਮੁਫਤ ਬਿਜਲੀ ਦੇ ਕੇ ਅੱਜ ਲਗਭਗ ਪੰਜਾਬ ਦੇ ਨੱਬੇ ਪਰਸੈਂਟ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਨਾਲ ਦੀ ਨਾਲ ਸਕੂਲ ਆਫ ਐਮੀਨੈਂਸ ਦੀ ਸਥਾਪਨਾ ਲਗਾਤਾਰ ਜਾਰੀ ਆ, ਮਹੱਲਾ ਕਲੀਨਿਕ, ਨਵੇਂ ਹਸਪੀਟਲਾਂ ਦੀ ਕ੍ਰੀਏਸ਼ਨ, ਨਵੇਂ ਹਸਪੀਟਲਾਂ ਨੂੰ ਖੜੇ ਕਰਨਾ, ਇਹ ਸਾਰਿਆਂ ਦੇ ਉੱਤੇ ਕੰਮ ਜਿਹੜਾ ਉਹ ਤੀਜੇ ਸਾਲ ਵੀ ਜਾਰੀ ਆ। ਸੋ ਇਹਦੇ ਬਿਨਾਂ ਸਪੋਰਟਸ ਦਾ ਬਜਟ, ਐਜੂਕੇਸ਼ਨ ਦਾ ਬਜਟ, ਹੈਲਥ ਸੈਕਟਰ ਦਾ ਬਜਟ ਔਰ ਸੁਰੱਖਿਆ ਦਾ ਬਜਟ ਜਿਹੜਾ ਉਹ ਵਧਿਆਗਾ। ਤੁਸੀਂ ਕੁਐਸਚਨ ਕਰ ਸਕਦੇ ਹੋ।
ਚੀਮਾ ਸਾਹਿਬ, ਮੇਰੇ
ਚਾਰ ਲੱਖ ਜਿਹੜਾ ਪੰਜਾਬ ਦਾ ਕਰਜ਼ਾ ਚਾਰ ਲੱਖ ਕਰੋੜ ਨੂੰ ਕ੍ਰੋਸ ਕਰਨ ਜਾ ਰਿਹਾ ਜੀ।
ਇੱਕ ਵੀ ਕਰਕੇ ਲੈ ਲਓ। ਜੀ।
ਆਪਣੇ ਤਿੰਨ ਸਾਲ, ਚਾਰ ਲੱਖ ਕਰੋੜ ਤਿੰਨ ਸਾਲਾਂ 'ਚ ਪੰਜਾਹ ਪਰਸੈਂਟ ਇੰਕਰੀਜ਼ ਹੈ ਜੀ, ਕੰਟਰੋਲ ਕਿਵੇਂ ਹੋਊਗਾ ਸਰ?
ਬਿਲਕੁਲ, ਤੁਸੀਂ ਬੜਾ ਅੱਛਾ ਸਵਾਲ ਪੁੱਛਿਆ।
इसके साथ का ही सवाल है। परसों पार्लियामेंट में Minister of State for Finance ने रिपोर्ट सबमिट की, जिसमें कहा गया कि Punjab is the second most debt stressed state in the country. आप इसको अचीवमेंट, आप मतलब अचीवमेंट्स मान रहे हैं आप अ, उस पर डेट पे बताएं।
ए, बिल्कुल परसेंट बारह परसेंट। अकाली दल बीजेपी की सरकार समय और कांग्रेस की पार्टी की सरकार के समय पंजाब का जो डेट वो लेते थे, वो ग्यारह परसेंट बारह परसेंट पे लेते थे और हमारा कभी भी सात परसेंट से आगे नहीं बढ़ पाया। ये हमारी बड़ी प्राप्ति है। और जो जीएसडीपी का जीएसडीपी का हम डेट की रेशियो है, वो हमने चौतालीस पॉइंट सतहत्तर से कम करके चौतालीस परसेंट पचास की है। ये इतना बड़ा डेट है कि इसको धीरे धीरे हम कम कर रहे हैं, क्योंकि इसके साथ साथ हम अपना कैपिटल क्रिएशन जो है उसको भी आगे बढ़ा रहे हैं।
चीमा साहब, पार्लियामेंट में बोला गया है छियालीस पॉइंट छह परसेंट, आप चौवालीस परसेंट बोल रहे हैं। जो पार्लियामेंट में रिपोर्ट दी गई, क्या वो गलत है? Why is this discrepancy?
नहीं, ये देखिए, मेरे को नहीं पता कि किसने क्या बोला है, पर लेकिन जो मेरे पास आंकड़े हैं, मैं जो स्टैटिस्टिक्स ऑफ पंजाब के ऑफिसर्स के आंकड़े हैं, उसके साथ बिल्कुल सत्यता है जी।
ਚੀਮਾ ਸਾਹਿਬ, ਜਿਹੜਾ ਮੈਡੀਕਲ ਦੀ ਇੰਸ਼ੋਰੈਂਸ ਦੀ ਗੱਲ ਕੀਤੀ ਗਈ ਹੈ, ਉਸ ਦੇ ਵਿੱਚ ਜਿਹੜੇ ਪਹਿਲੇ ਆਯੁਸ਼ਮਾਨ ਚੱਲ ਰਹੀ ਸੀ, ਜਿਹੜੀ ਆਯੁਸ਼ਮਾਨ ਪਹਿਲਾਂ ਚੱਲ ਰਹੀ ਸੀਗੀ, ਉਸ ਤੋਂ ਬਾਅਦ ਇੱਕ ਤਾਂ ਅਮਾਉਂਟ ਦਿੱਤਾ ਗਿਆ, which is very good, but ਉੱਥੇ ਕੀ ਹੁੰਦਾ ਸੀਗਾ ਕਿ ਜਿਹੜੀ ਇੱਕ ਲਿਮਿਟ ਕੀਤੀ ਗਈ ਸੀ ਕਿ ਕੁਝ ਇਲਾਜ ਹੀ ਪੋਸੀਬਲ ਨੇ।
ਹੈ
ਜਿਹੜੀ ਮੈਡੀਕਲ ਇੰਸ਼ੋਰੈਂਸ ਜਿਹੜੀ ਹੁਣ ਨਵੀਂ ਸਰਕਾਰ ਲੈ ਕੇ ਆ ਰਹੀ, ਉਸ ਦੇ ਵਿੱਚ ਕਿੰਨੇ ਕੁ ਇਲਾਜ ਪੋਸੀਬਲ ਹੋ ਪਾਣਗੇ ਔਰ ਕਿਸ ਤਰੀਕੇ ਨਾਲ ਇਲਾਜ?
ਦੇਖੋ, ਜਿਹੜੀ ਪ੍ਰੈਜ਼ੈਂਟ ਸਕੀਮ ਚੱਲ ਰਹੀ ਆ ਆਯੁਸ਼ਮਾਨ ਭਾਰਤ ਯੋਜਨਾ, ਉਹਦੇ ਅੰਦਰ ਸੋਲਾਂ ਲੱਖ ਪਰਿਵਾਰਾਂ ਦਾ ਜਿਹੜਾ ਇਲਾਜ ਸੀਗਾ, ਉਹ ਪਹਿਲਾਂ ਸੈਂਟਰ ਦੀ ਆਯੁਸ਼ਮਾਨ ਸਕੀਮ 'ਚ ਹੁੰਦਾ ਸੀ ਔਰ ਉਨੱਤੀ ਲੱਖ ਪਰਿਵਾਰਾਂ ਦਾ ਇਲਾਜ ਜਿਹੜਾ ਉਹ ਪੰਜਾਬ ਦੀ ਮੁੱਖ ਮੰਤਰੀ ਸਰਬੱਤ ਬੀਮਾ ਯੋਜਨਾ 'ਚ ਹੁੰਦਾ ਸੀਗਾ। ਅਸੀਂ ਉਹ ਮੁੱਖ ਮੰਤਰੀ ਸਰਬੱਤ ਬੀਮਾ ਯੋਜਨਾ ਦੇ ਵਿੱਚ ਉਹਦੀ ਗਿਣਤੀ ਜਿਹੜੀ ਵਧਾ ਦਿੱਤੀ ਗਈ ਹੈ, ਉਹ 'ਚ ਪੈਂਹਠ ਲੱਖ ਪਰਿਵਾਰ, ਯਾਨੀ ਕਿ ਪੰਜਾਬ ਟੋਟਲ ਪਰਿਵਾਰ ਜਿਹੜਾ ਉਹਦੇ ਸ਼ਾਮਲ ਕੀਤਾ ਗਿਆ ਔਰ ਜਿਹੜੀ ਪੰਜ ਲੱਖ ਰੁਪਏ ਦੀ ਲਿਮਿਟ ਸੀਗੀ, ਉਹ ਵਧਾ ਕੇ ਅਸੀਂ ਦਸ ਲੱਖ ਰੁਪਏ ਕੀਤੀ ਗਈ ਆ। ਹੁਣ ਦਸ ਲੱਖ ਰੁਪਏ ਤੱਕ ਦਾ ਇਲਾਜ ਜਿਹੜਾ ਉੱਥੇ ਮੁਫਤ ਹੋ ਜਾਊਗਾ। ਨਹੀਂ ਕੀ ਹੁੰਦਾ ਸੀ, ਜਦੋਂ ਪੰਜ ਲੱਖ ਦਾ ਇਲਾਜ ਕਰਾਉਣ ਜਾਂਦਾ ਸੀ ਕੋਈ ਬੰਦਾ, ਜਿਹਦਾ ਛੇ ਲੱਗ ਜਾਂਦਾ, ਸੱਤ ਲੱਗ ਜਾਂਦਾ ਸੀਗਾ, ਤਾਂ ਉਹਨੂੰ ਪੈਸੇ ਆਪਣੇ ਕੋਲੋਂ ਦੇਣੇ ਪੈਂਦੇ ਸੀ। ਹੁਣ ਉਹ ਦੇਣੇ ਨਹੀਂ ਪੈਂਦੇ।
ਆਯੁਸ਼ਮਾਨ ਵਾਲੀ ਸਕੀਮ ਦੇ ਵਿੱਚ ਮਤਲਬ ਜਿਹੜੀ ਪਿਛਲੇ ਪਿਛਲੇ ਜਿਹੜਾ ਰਿਕਾਰਡ ਰਿਹਾ ਹੈ, ਉਹਦੇ 'ਚ ਇਹ ਹੈ ਕਿ ਗਵਰਨਮੈਂਟ ਪੇਮੈਂਟ ਦਿੰਦੀ ਹੀ ਨਹੀਂ ਹੈ ਤਾਂ ਉਸ ਹਸਪਤਾਲ 'ਚ ਤਾਂ ਇਲਾਜ ਹੁੰਦਾ ਹੀ ਨਹੀਂ, ਤੇ ਕਿੰਨੇ ਹਸਪਤਾਲਾਂ ਨੇ ਤਾਂ ਮਨਾ ਹੀ ਕਰਤਾ ਪੀਜੀਆਈ।
ਦੇਖੋ, ਕਿਸੇ ਵੀ ਕਿਸੇ ਵੀ ਹਸਪੀਟਲ ਦਾ, ਨਾ ਪ੍ਰਾਈਵੇਟ ਦਾ ਨਾ ਸਰਕਾਰੀ ਦਾ, ਇੱਕ ਰੁਪਿਆ ਵੀ ਬਕਾਇਆ ਨਹੀਂ ਹੈਗਾ। ਮੈਂ ਅੱਜ ਹੀ ਆਪਣੇ ਟ੍ਰੈਜ਼ਰੀ ਜਿਹੜੀ ਆ ਉਹਦੇ ਹੈੱਡ ਸਾਰੇ ਚੈੱਕ ਕੀਤੇ ਨੇ, ਸਾਡੇ ਆਫੀਸਰ ਸਾਹਿਬਾਨ ਚੈੱਕ ਕੀਤੇ ਨੇ। ਮੈਨੂੰ ਪਤਾ ਸੀ ਤੁਸੀਂ ਇਹ ਸਵਾਲ ਕਰੋਗੇ, ਕਿਉਂਕਿ ਉਹ ਪਿਛਲੇ ਸਾਲ ਦੀ ਗੱਲ ਹੈ ਕਿ ਪਿਛਲੇ ਸਾਲ ਨਿਊਜ਼ ਸਾਹਮਣੇ ਆਈ ਸੀਗੀ, ਉਹਦੀ ਗੱਲ ਸ਼ਾਇਦ ਤੁਹਾਡੇ ਮਨ ਦੁਬਾਰੇ ਚੇਤੇ ਆ ਗਈ ਸਾਲ ਬਾਅਦ, ਪਰ ਲੇਕਿਨ ਸਾਰੇ ਉਹ ਪੇਮੈਂਟ ਜਿਹੜੀ ਆ ਹੋ ਚੁੱਕੀ ਆ।
ਚੀਮਾ ਸਾਹਿਬ,
ਦੇਖੀਏ।
ਇਸ ਬਜਟ ਵੱਲਾਂ ਮਹਿਲਾਵਾਂ ਜਿਹੜੀਆਂ ਨੇ, ਔਰਤਾਂ ਜਿਹੜੀਆਂ ਨੇ, ਬੜੇ
ਹਰ ਜਗ੍ਹਾ ਲਗਾ ਕੇ ਦੇਖ ਲਈਆਂ ਸੀਗੀਆਂ, ਉਹ ਗਿਆਰਾਂ ਸੌ ਰੁਪਏ ਦਾ ਜ਼ਿਕਰ ਕਿਤੇ ਨਜ਼ਰ ਨਹੀਂ ਆਇਆ।
ਬਿਲਕੁਲ, ਜਿਹੜਾ ਤੁਸੀਂ ਮਹਿਲਾਵਾਂ ਦੀ ਗਰੰਟੀ ਦੀ ਗੱਲ ਕੀਤੀ ਹੈ, ਕਿਉਂਕਿ aam aadmi party ਦੀ ਸਰਕਾਰ ਨੇ ਪੰਜ ਗਰੰਟੀਆਂ ਦਿੱਤੀਆਂ ਸੀ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜ ਗਰੰਟੀਆਂ ਦਿੱਤੀਆਂ ਔਰ ਪੰਜਾਬ ਦੇ ਲੋਕਾਂ ਨੇ ਭਾਰੀ ਬਹੁਮਤ ਦਿੱਤਾ। ਉਹਨਾਂ ਪੰਜਾਂ ਗਰੰਟੀਆਂ ਚੋਂ ਅਸੀਂ ਚਾਰ ਗਰੰਟੀਆਂ ਅੱਜ ਪੰਜਾਬ ਦੇ ਲੋਕਾਂ ਦੀਆਂ ਲਗਭਗ ਜਾਂ ਪੂਰੀਆਂ ਹੋ ਗਈਆਂ ਜਾਂ ਉਹਨਾਂ ਤੇ ਕੰਮ ਚੱਲ ਰਿਹਾ, ਜਿਨ੍ਹਾਂ ਵਿੱਚੋਂ ਲਗਭਗ ਦੋ ਗਰੰਟੀਆਂ ਹੰਡਰਡ ਪਰਸੈਂਟ ਪੂਰੀਆਂ ਹੋਈਆਂ ਨੇ, ਦੋ ਦੇ ਉੱਤੇ ਕੰਮ ਜਿਹੜਾ ਉਹ ਚੱਲ ਰਿਹਾ, ਕਿਉਂਕਿ ਉਹਨਾਂ ਦੇ ਉੱਤੇ ਲੰਬਾ ਕੰਮ ਚੱਲਣਾ ਹੁੰਦਾ। ਇੱਕ ਮਿੰਟ, ਮੈਂ ਪਲੀਜ਼ let me complete. ਦੇਖੀਏ, ਉਹਦੇ 'ਚ ਇਹ ਆ ਕਿ ਤਿੰਨ ਸੌ ਯੂਨਿਟ ਮੁਫਤ ਬਿਜਲੀ ਦੇਣ ਦਾ ਸਾਡਾ ਵਾਅਦਾ ਸੀ, ਉਹ ਜਿਹੜੀ ਅਸੀਂ ਵਿਦਇਨ ਥ੍ਰੀ ਮੰਥ ਪੰਜਾਬ 'ਚ ਪੂਰੀ ਕੀਤੀ। ਸਾਡਾ ਵਾਅਦਾ ਸੀਗਾ ਕਿ ਪੰਜਾਬ ਦੇ ਸੈਨਿਕਾਂ ਨੂੰ ਜੇਕਰ ਉਸ ਪੰਜਾਬ ਲਈ ਸ਼ਹੀਦ ਹੁੰਦਾ, ਦੇਸ਼ ਲਈ ਸ਼ਹੀਦ ਹੁੰਦਾ, ਤਾਂ ਇੱਕ ਕਰੋੜ ਰੁਪਏ ਸਨਮਾਨ ਰਾਸ਼ੀ ਦੇਵਾਂਗੇ, ਉਹ ਅਸੀਂ ਪਹਿਲੇ ਸਾਲ ਪੂਰੀ ਕੀਤੀ। ਤੀਜਾ ਵਾਅਦਾ ਸੀਗਾ ਪੰਜਾਬ ਦੇ ਅੰਦਰ ਸਕੂਲ ਆਫ ਐਮੀਨੈਂਸ ਬਣਾਵਾਂਗੇ ਔਰ ਸਿੱਖਿਆ ਦੇ ਬਜਟ ਦੇ ਵਿੱਚ ਚੋਖਾ ਵਾਧਾ ਕਰਾਂਗੇ ਔਰ ਟੀਚਰ ਨੂੰ ਸਿੰਗਾਪੁਰ, ਫਿਨਲੈਂਡ, ਸਾਡੇ ਪਹਿਲੇ ਅਨਾਉਂਸ ਕੀਤੇ ਹੋਏ ਚੀਜ਼ਾਂ ਨੇਗੀਆਂ, ਅਸੀਂ ਭੇਜਾਂਗੇ। ਅੱਜ ਉਹ ਅਸੀਂ ਭੇਜਾਂਗੇ, ਭੇਜੇ ਨੇਗੇ ਔਰ ਸਿੱਖਿਆ ਲੈ ਕੇ ਆ ਰਹੇ ਨੇ। ਸੋ I think ਤੇ ਦੋ ਸੌ ਦੇ ਕਰੀਬ ਸਾਡੇ ਬੱਚੇ ਜਿਹੜੇ ਆਈ I T ਜਾਂ ਜੇਈ ਦੇ ਅੰਦਰ ਉਹਨਾਂ ਨੂੰ ਪਹਿਲੀ ਵਾਰ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਦਾਖਲਾ ਮਿਲਿਆ। ਸਾਡਾ ਵਾਅਦਾ ਸੀਗਾ ਸਿਹਤ ਦੇ ਖੇਤਰ ਦੇ ਅੰਦਰ ਕਿ ਅਸੀਂ ਮੁਹੱਲਾ ਕਲੀਨਿਕ ਖੋਲਾਂਗੇ, ਤਾਂ ਅਸੀਂ ਮੁਹੱਲਾ ਕਲੀਨਿਕ ਜਿਹੜੇ ਨੇ ਉਹ ਪੰਜਾਬ ਦੇ ਅੰਦਰ ਖੋਲ੍ਹੇ ਨੇਗੇ ਔਰ ਉਹਦੇ ਡਾਕਟਰ ਦੀ ਭਰਤੀ ਕੀਤੀ ਔਰ ਨਵੀਂ ਜਿਹੜੀ ਆ ਨਵੇਂ ਹਸਪੀਟਲ ਖੋਲ੍ਹਣ ਲਈ ਕੱਲ੍ਹ ਹੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੋ ਦਿਨ ਪਹਿਲਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਪਿੰਡ ਜਾ ਕੇ ਇੱਕ ਨਵੇਂ ਮੈਡੀਕਲ ਕਾਲਜ ਦਾ ਵੀ ਨੀਂਹ ਪੱਥਰ ਰੱਖ ਕੇ ਆਏ ਨੇ। ਸੋ ਇਹ ਪੂਰੀਆਂ ਨੇ, ਸਿਰਫ ਮਹਿਲਾਵਾਂ ਵਾਲੀ ਗਰੰਟੀ ਬਚਦੀ ਹੈ। ਬੜੇ ਖੁੱਲ੍ਹੇ ਦਿਲ ਨਾਲ ਮੈਂ ਇਸ ਗੱਲ ਨੂੰ ਸਵੀਕਾਰ ਦਾਂਗਾ। ਉਹਦੇ ਲਈ ਅਸੀਂ ਵੱਖ-ਵੱਖ ਡਿਪਾਰਟਮੈਂਟਾਂ ਤੋਂ ਸਰਵੇ ਕਰਵਾ ਰਹੇ ਹਾਂਗੇ, ਸੋਸ਼ਲ ਡਿਪਾਰਟਮੈਂਟ ਦਾ, ਇਕਨੋਮਿਕਸ ਡਿਪਾਰਟਮੈਂਟ ਦਾ, ਸਾਡੇ ਵਿੱਤ ਵਿਭਾਗ ਦਾ, ਸਾਰੇ ਕਰ ਰਹੇ ਨੇ। ਬੜੀ ਜਲਦੀ ਜਿਹੜਾ ਅਸੀਂ ਉਹ ਸਕੀਮ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਲਾਂਚ ਕਰਨ ਜਾ ਰਹੇ ਹਾਂ।
ਇੱਕ ਮਿੰਟ ਸਰ, ਇਹ ਸਕੀਮ ਜਦੋਂ ਸਰ, ਇਹ ਸਕੀਮ ਜਦੋਂ ਲਾਂਚ ਹੋਏਗੀ, ਆਪੋਜੀਸ਼ਨ ਆਪੋਜੀਸ਼ਨ ਇਹ ਵੀ ਕਹਿ ਰਹੀ ਹੈ ਕਿ ਤੁਸੀਂ ਜਿਹੜਾ ਤਿੰਨ ਸਾਲ ਦਾ ਪ੍ਰੋਮਿਸ ਕੀਤਾ ਸੀ ਜਾਂ ਚਾਰ ਸਾਲ ਦਾ ਪ੍ਰੋਮਿਸ ਕੀਤਾ ਸੀ ਤੇ ਨਹੀਂ ਦਿੱਤਾ, ਤੇ ਇਹ ਲੰਪ ਸਮ ਪੂਰਾ ਅਮਾਉਂਟ ਦਿੱਤਾ ਜਾਏਗਾ ਕਿ ਅਗਲਾ?
ਮੈਂ ਉਹੀ ਕਿਹਾ ਕਿ ਮੈਂ ਜੇ ਤਾਂ ਫਿਰ ਤਾਂ ਮੈਂ ਅਨਾਉਂਸ ਹੀ ਕਰ ਦਿੰਦਾ ਤੁਹਾਡਾ ਕੁਐਸਚਨ, ਤਾਂ ਫਿਰ ਆਨਸਰ ਆ ਹੀ ਜਾਣਾ ਸੀਗਾ ਵੀ ਕਿੰਨਾ ਦੇਣਾਗੇ। ਤੇ ਇਹ ਤਾਂ ਹਜੇ ਸਾਡਾ ਡਿਪਾਰਟਮੈਂਟ ਜਿਹੜਾ ਉਹ ਹਜੇ ਉਹਦੀ ਤਿਆਰੀ ਕਰ ਰਿਹਾ, finance department, social welfare department, movement department, ਕਾਫੀ ਸਾਰੇ ਡਿਪਾਰਟਮੈਂਟ ਲੱਗੇ ਨੇਗੇ। ਜਦੋਂ ਵੀ ਸਕੀਮ ਤਿਆਰ ਹੋਗੀ, ਪਹਿਲਾਂ ਅਸੀਂ ਤੁਹਾਡੇ ਨਾਲ ਹੀ ਸ਼ੇਅਰ ਕਰਾਂਗੇ, ਤੁਹਾਡੇ ਜਰੀਏ ਅਸੀਂ ਲੋਕਾਂ ਨੂੰ ਦੱਸਾਂਗੇ। ਚਲਿਏ, ਆਓ ਆਓ, ਖਾਣਾ ਖਾਂਦੇ ਹਾਂ, ਉੱਥੇ ਕਰ ਲਾਂਗੇ, ਆ ਜਾਓ ਚਲੀਏ।
ਤਾਂ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਜ਼ਿਕਰ ਕੀਤਾ ਗਿਆ ਮਹਿਲਾਵਾਂ ਨੂੰ ਗਿਆਰਾਂ ਸੌ ਰੁਪਏ ਦੀ ਜੋ ਵਾਅਦਾ, ਜੋ ਗਰੰਟੀ ਦਿੱਤੀ ਗਈ ਸੀ, ਜੋ ਅਜੇ ਤੱਕ ਵਫਾ ਨਹੀਂ ਹੋਈ, ਕਿ ਜਲਦ ਉਸ ਨੂੰ ਪੂਰਾ ਕਰ ਲਿਆ ਜਾਏਗਾ, ਇਸ ਦੇ ਉੱਤੇ ਕੰਮ ਚੱਲ ਰਿਹਾ ਹੈ। ਤਾਂ ਇਸ ਨੂੰ ਲੈ ਕੇ ਜਵਾਬ ਦਿੰਦੇ ਹੋਏ ਹਰਪਾਲ ਚੀਮਾ ਨਜ਼ਰ ਆਏ ਨੇ। ਹਾਲਾਂਕਿ ਸਵਾਲ ਸਿੱਧਾ ਸੀ ਕਿ ਕਦੋਂ ਗਰੰਟੀ ਪੂਰੀ ਹੋਏਗੀ, ਇਸ ਬਜਟ ਦੇ ਵਿੱਚ ਤਾਂ ਪੂਰੀ ਹੋਈ ਨਹੀਂ, ਤਾਂ ਉਹਨਾਂ ਦੇ ਵੱਲੋਂ ਜ਼ਿਕਰ ਕਰ ਦਿੱਤਾ ਗਿਆ ਤਮਾਮ ਵਾਅਦਿਆਂ ਦਾ ਕਿ ਇਹ ਵਾਅਦੇ ਪੂਰੇ ਕਰ ਦਿੱਤੇ, ਤਿੰਨ ਸੌ ਯੂਨਿਟ ਬਿਜਲੀ ਮੁਫਤ ਦਾ ਵਾਅਦਾ ਪੂਰਾ ਕਰ ਦਿੱਤਾ ਤੇ ਇਹ ਵੱਡੇ ਵਾਅਦੇ ਨੇ, ਇਹਨਾਂ ਦੇ ਉੱਤੇ ਕੰਮ ਚੱਲ ਰਿਹਾ ਹੈ। ਹਾਲਾਂਕਿ ਕਿੰਨਾ ਸਮਾਂ ਹੋਰ ਕੰਮ ਚੱਲੇਗਾ, ਇਹ ਵੇਖਣਾ ਹੋਏਗਾ ਕਿ ਕਦੋਂ ਮਹਿਲਾਵਾਂ ਦੇ ਨਾਲ ਕੀਤਾ ਵਾਅਦਾ ਵਫਾ ਹੁੰਦਾ ਹੈ। ਪਰ ਇਸ ਬਜਟ ਦੇ ਵਿੱਚ ਤਾਂ ਇਸ ਤਰੀਕੇ ਦਾ ਕੋਈ ਐਲਾਨ ਜਿਹੜਾ ਹੈ ਉਹ ਵੇਖਣ ਨੂੰ ਨਹੀਂ ਮਿਲਿਆ, ਯਾਨੀ ਕਿ ਅਜੇ ਹੋਰ ਇੰਤਜ਼ਾਰ ਮਹਿਲਾਵਾਂ ਨੂੰ ਕਰਨਾ ਪਏਗਾ। ਗਿਆਰਾਂ ਸੌ ਰੁਪਏ ਦੇ ਵਾਅਦੇ ਨੂੰ ਵਫਾ ਕਦੋਂ ਕਰੇਗੀ ਪੰਜਾਬ ਸਰਕਾਰ, ਇਸ ਦਾ ਇੰਤਜ਼ਾਰ ਪੰਜਾਬ ਦੀਆਂ ਮਹਿਲਾਵਾਂ ਨੂੰ ਵੀ ਹੈ। ਪਰ ਖਾਸ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਸਿੱਖਿਆ, ਸਿਹਤ, ਵਪਾਰ, ਖੇਤੀਬਾੜੀ ਸੈਕਟਰ, ਇਹਨਾਂ ਦੇ ਲਈ ਵੱਖ-ਵੱਖ ਤਰੀਕੇ ਦੇ ਜਿਹੜੀਆਂ ਤਜਵੀਜ਼ਾਂ ਨੇ ਉਹ ਬਜਟ ਦੇ ਵਿੱਚ ਰੱਖੀਆਂ ਗਈਆਂ ਨੇ। ਪੰਜਾਬ ਦੀ ਰੀੜ੍ਹ ਦੀ ਹੱਡੀ ਖੇਤੀਬਾੜੀ ਸੈਕਟਰ ਦੇ ਲਈ ਕਿੰਨੇ ਵੱਡੇ ਐਲਾਨ ਹੋਏ ਨੇ ਜਾਂ ਇਸ ਬਜਟ ਨੂੰ ਲੈ ਕੇ ਕਿਸਾਨਾਂ ਦੀ ਸੰਤੁਸ਼ਟੀ ਹੈ ਜਾਂ ਨਹੀਂ ਹੈ, ਇਹ ਵੇਖਣਾ ਹੋਏਗਾ। ਪਰ ਫਿਲਹਾਲ ਇਹ ਜਵਾਬ ਜਿਹੜਾ ਹੈ ਪੰਜਾਬ ਦੇ ਵਿੱਤ ਮੰਤਰੀ ਇਸ ਵੱਡੇ ਵਾਅਦੇ ਦੇ ਉੱਤੇ, ਇੱਕ ਵੱਡੀ ਗਰੰਟੀ ਦੇ ਉੱਤੇ ਦੇ ਕੇ ਗਏ ਨੇ ਕਿ ਅਜੇ ਹੋਰ ਜਿਹੜਾ ਇੰਤਜ਼ਾਰ ਪੰਜਾਬ ਦੀਆਂ ਮਹਿਲਾਵਾਂ ਨੂੰ ਕਰਨਾ ਪਏਗਾ। ਪ੍ਰਤਾਪ ਸਿੰਘ ਬਾਜਵਾ ਨੇ ਨਸ਼ੇ ਦੇ ਮੁੱਦੇ ਦੇ ਉੱਤੇ ਪੰਜਾਬ ਸਰਕਾਰ ਨੂੰ ਘੇਰਿਆ, ਕਿਹਾ ਕਿ ਨਸ਼ੇ ਤੇ ਸੈਂਸਸ ਕਰਵਾਉਣਾ ਦਾ ਸਵਾਗਤ ਕਰਦੇ ਹਾਂ, ਇਹ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ। ਪਰ ਪਹਿਲਾਂ ਸੀਐਮ, ਮੰਤਰੀਆਂ ਤੇ ਵਿਧਾਇਕਾਂ ਦਾ ਡੋਪ ਟੈਸਟ ਕਰਵਾਓ, ਇਹ ਵੱਡੀ ਮੰਗ ਕੀਤੀ ਹੈ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ। ਉਹਨਾਂ ਕਿਹਾ ਕਿ ਇਹਨਾਂ ਸਾਰਿਆਂ ਨੇ ਡੋਪ ਟੈਸਟ ਤੋਂ ਭੱਜ ਜਾਣਾ ਹੈ। ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਮਾਨ ਸਰਕਾਰ ਨੂੰ ਘੇਰਦੇ ਨਜ਼ਰ ਆਏ ਨੇ। ਤਾਂ ਇੱਕ ਪਾਸੇ ਸੈਂਸਸ ਦਾ ਜ਼ਿਕਰ ਕੀਤਾ ਜਾ ਰਿਹਾ ਹੈ, ਵਿਧਾਨ ਸਭਾ ਦੇ ਵਿੱਚ ਵੀ ਇਸ ਦਾ ਜ਼ਿਕਰ ਕੀਤਾ, ਇਸ ਦੇ ਲਈ ਬਜਟ ਦੇ ਵਿੱਚ ਤਜਵੀਜ਼ ਵੀ ਰੱਖੀ ਗਈ ਹੈ। ਤਾਂ ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਇਸ ਮਸਲੇ ਦੇ ਉੱਤੇ ਸਰਕਾਰ ਨੂੰ ਘੇਰ ਰਹੇ ਨੇ, ਉਹਨਾਂ ਦੇ ਮੰਤਰੀਆਂ ਨੂੰ ਵੀ ਘੇਰਿਆ ਜਾ ਰਿਹਾ ਹੈ। ਮੁੱਖ ਮੰਤਰੀ ਦਾ ਵੀ ਡੋਪ ਟੈਸਟ ਕਰਵਾਓ, ਇਹ ਮੰਗ ਪ੍ਰਤਾਪ ਸਿੰਘ ਬਾਜਵਾ ਨੇ ਰੱਖੀ ਹੈ।
ਜੀ, ਇਹ ਕੋਈ ਜਿਸ ਤਰ੍ਹਾਂ ਕਾਸਟ ਸੈਂਸਸ ਦੀ ਗੱਲ ਕਰਨੇ, ਅਸੀਂ ਡਰੱਗ ਸੈਂਸਸ ਕਰਾਉਣਾ ਚਾਹੁੰਦੇ, ਬਟ ਉਹ ਡਰੱਗ ਸੈਂਸਸ ਸਾਰਿਆਂ ਨੂੰ ਪਹਿਲੇ ਚੀਫ ਮਿਨਿਸਟਰ ਤੋਂ ਕੈਬਨਿਟ ਤੇ ਇਹਨਾਂ ਦੇ ਮੰਤਰੀ, ਸਾਰੀ ਵਿਧਾਨ ਸਭਾ ਦਾ ਡੋਪ ਟੈਸਟ ਹੋਏ। ਸਾਰਿਆਂ ਨੂੰ ਪਹਿਲੇ ਤਾਂ ਇੱਥੋਂ ਹੀ ਕੰਮ ਸ਼ੁਰੂ ਕਰੀਏ, ਉਹ ਵੇਖੀਏ ਤਾਂ ਸਹੀ ਕਿੰਨੇ ਕੁ ਨੇ ਸੁੱਕੇ ਇਹਨਾਂ ਚੋਂ। ਇਹ ਤਾਂ ਮੈਨੂੰ ਜਾਪਦਾ ਇਹਨਾਂ ਨੇ ਆਹ ਟੈਸਟ ਕਰਾਉਣ ਤੋਂ ਭੱਜ ਜਾਣਾ ਵਿਧਾਨ ਸਭਾ ਦੀ।
ਤਾਂ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਇਸ ਮਸਲੇ ਦੇ ਉੱਤੇ ਮਾਨ ਸਰਕਾਰ ਨੂੰ ਘੇਰ ਰਹੇ ਨੇ, ਕਿਹਾ ਕਿ ਇਹਨਾਂ ਸਾਰਿਆਂ ਨੇ ਡੋਪ ਟੈਸਟ ਤੋਂ ਭੱਜ ਜਾਣਾ ਹੈ। ਪ੍ਰਤਾਪ ਸਿੰਘ ਬਾਜਵਾ ਨੇ ਇਸ ਮਸਲੇ ਦੇ ਉੱਤੇ ਮਾਨ ਸਰਕਾਰ ਦੇ ਉੱਤੇ ਹੀ ਪਲਟਵਾਰ ਕਰ ਦਿੱਤਾ ਹੈ। ਇੱਥੇ ਵੇਲਾ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ, ਜਲਦ ਹਾਜ਼ਰ ਹੋਵਾਂਗੇ।
This headline is sponsored by Priya Gold Tom Tom Noodles, नाम तो सुना होगा।
ਦਿੱਲੀ ਵਿੱਚ ਸਿੰਘਾਂ ਦੇ ਕਮਾਲ, ਗੁਰੂ ਘਰਾਂ ਦੇ ਜਾਹੋ ਜਲਾਲ, ਸਿੱਖਿਆ ਦਾ ਪ੍ਰਸਾਰ, ਲੋੜਵੰਦਾਂ ਦੀ ਸਾਰ, ਬਾਣੀ ਦਾ ਪ੍ਰਵਾਹ, ਸਿਫਤ ਸਲਾਹ। ਵੇਖੋ ਖਾਸ ਪੇਸ਼ਕਸ਼ ਗੂੰਜਾਂ ਸਿੱਖ ਵਿਰਸੇ ਦੀਆਂ।
मेरे सिक्स पैक।
वो तो मेरे पास भी है।
तो देखें।
Monday, Tuesday, Wednesday, Thursday, Friday, Saturday.
और संडे?
तुम और ये।
कोजी।
ये नहीं तो कुछ नहीं।
ਵੇਖਿਓ ਜ਼ਰਾ।
ਹੈਲੋ ਜੀ।
ਹੈਲੋ ਜੀ, ਤੁਹਾਡੇ ਲੋਕਾਂ ਲਈ ਫਰੂਟਸ।
ਇਹ ਹੋ ਕੀ ਗਿਆ ਸਾਰਿਆਂ ਨੂੰ?
ਜਦ ਦਾ ਰਾਗ ਹੈ ਘਰ ਵਿੱਚ ਆਇਆ, ਉਸ ਦਾ ਜਾਦੂ ਸਾਰਿਆਂ ਨੂੰ ਖਿੱਚ ਲਿਆਇਆ। ਉਂਝ ਤਾਂ ਡੱਬਾ ਖਾਲੀ ਨਹੀਂ ਮੋੜੀਦਾ।
ਪੇਸ਼ ਹੈ ਰਾਗ ਬਨਸਪਤੀ, ਘਿਓ ਵਰਗਾ ਸ਼ੁੱਧ, ਸਫੈਦ ਅਤੇ ਦਾਣੇਦਾਰ। ਇੱਕ ਵਾਰ ਖਾਏ ਤਾਂ ਵਾਰ।